ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਚਾਹ ਵਾਲੀ ਕੁੜੀ ਦਾ ਜਿਹੜਾ ਕਿੱਸਾ ਕਾਫੀ ਸੋਸ਼ਲ ਮੀਡੀਆ ਤੇ ਇੱਕ ਭਖਿਆ ਹੋਇਆ ਹੈ, ਉਸ ਨੂੰ ਲੈ ਕੇ ਆਪਣੇ ਨਿੱਜੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਤੁਸੀਂ ਸਾਰਿਆਂ ਨੇ ਚਾਹ ਵਾਲੀ ਕੁੜੀ ਦੇ ਪਿਤਾ ਦਾ ਬਿਆਨ ਵੀ ਸੁਣ ਲਿੱਤਾ ਹੋਵੇਗਾ ਅਤੇ ਚਾਹ ਵਾਲੀ ਜਿਹੜੀ ਕੁੜੀ ਹੈ ਭੈਣ, ਉਹਦੇ ਵੀ ਤੁਸੀਂ ਜਿਹੜੇ ਵਿਊ ਪੁਆਇੰਟ ਹੈ, ਉਸਦੇ ਵੀ ਜੋ ਵਿਚਾਰ ਹੈ, ਤੁਸੀਂ ਸੁਣ ਹੀ ਚੁੱਕੇ ਹੋ। ਪਰ ਉਸ ਤੋਂ ਹਟ ਕੇ ਅਸੀਂ ਕੁਝ ਆਪਣੇ ਨਿੱਜੀ ਵਿਚਾਰ ਹੈ, ਜੋ ਅਸੀਂ ਦੇਖਿਆ ਸੁਣਿਆ, ਉਸ ਨੂੰ ਲੈ ਕੇ ਅਸੀਂ ਆਪਣੇ ਕੁਝ ਨਿੱਜੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਹਾਂ। ਵੈਸੇ ਤਾਂ ਅਸੀਂ ਇਸ ਟੌਪਿਕ ਤੇ ਵੀਡੀਓ ਨਹੀਂ ਬਣਾਉਣੀ ਸੀ, ਪਰ ਇਹ ਮੁੱਦਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਨੇ ਚੱਕ ਦਿੱਤਾ ਹੈ ਤੇ ਕਾਫੀ ਇਹ ਵਾਇਰਲ ਹੋ ਚੁੱਕਿਆ ਹੈ, ਤੇ ਇਸ ਕਰਕੇ ਸਾਨੂੰ ਵੀ ਲੱਗਿਆ ਕਿ ਅਸੀਂ ਵੀ ਆਪਣਾ ਪੱਖ ਤੁਹਾਡੇ ਨਾਲ ਸਾਂਝਾ ਕਰੀਏ ਕਿ ਅਸੀਂ ਇਸ ਨੂੰ ਕਿਸ ਹਿਸਾਬ ਨਾਲ ਦੇਖਦੇ ਹਾਂ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋਗੇ ਅਤੇ ਹੋ ਸਕਦਾ ਅਸੀਂ ਕਿਸੇ ਪੁਆਇੰਟ ਤੇ ਗਲਤ ਹੋਈਏ ਤਾਂ ਤੁਸੀਂ ਸਾਨੂੰ ਕਮੈਂਟ ਰਾਹੀਂ ਦੱਸ ਸਕਦੇ ਹੋ ਕਿ ਅਸੀਂ ਕੀ ਗਲਤ ਸੋਚ ਰਹੇ ਹਾਂ ਜਾਂ ਅਸੀਂ ਠੀਕ ਸੋਚ ਰਹੇ ਹਾਂ। ਤੇ ਆਓ ਅਸੀਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹ ਭੈਣ ਦੇ ਜਿਹੜਾ ਇੰਸਟਾਗ੍ਰਾਮ ਤੇ ਅਕਾਊਂਟ ਹੈ, ਉੱਥੇ ਜਾ ਰਹੇ ਹਾਂ। ਉੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓਜ਼ ਪਹਿਲਾਂ ਦੀਆਂ ਪਾਈਆਂ ਹੋਈਆਂ ਨੇ, ਕੁਝ ਨਵੀਆਂ ਵੀਡੀਓਜ਼ ਵੀ ਪਾਈਆਂ ਗਈਆਂ ਨੇ। ਇਹਦੇ ਵਿੱਚ ਹਰ ਬੰਦੇ ਦੀ ਆਪਣੀ ਲਾਈਫ ਹੁੰਦੀ ਹੈ, ਉਹ ਜਿਵੇਂ ਮਰਜ਼ੀ ਵੀਡੀਓਜ਼ ਬਣਾ ਸਕਦਾ ਹੈ, ਇਸ ਤੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਬਸ ਸਾਡਾ ਜਸਟ ਮਕਸਦ ਇਹ ਆ ਵੀ ਅਸੀਂ ਤੁਹਾਨੂੰ ਇਹ ਦਿਖਾਉਣਾ ਚਾਹੁੰਦੇ ਸੀ ਵੀ ਜਿਵੇਂ ਕਿ ਆਹ ਵੀਡੀਓ ਆ ਤੁਹਾਡੇ ਸਾਹਮਣੇ, ਇਸ ਦੀ ਜਿਹੜੀ ਡੇਟ ਹੈ ਉਹ ਹੈਗੀ ਹੈ ਜਿਵੇਂ ਬਾਰਾਂ ਜੂਨ, ਇੱਕ ਵੀਡੀਓ ਬਾਰਾਂ ਜੂਨ ਦੀ ਪਾਈ ਗਈ ਹੈ, ਆਹ ਵਾਲੀ ਜਿਵੇਂ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਅਗਲੀ ਜਿਹੜੀ ਵੀਡੀਓ ਆ, ਇਹ ਪੰਦਰਾਂ ਜੂਨ ਦੀ ਪਾਈ ਗਈ ਹੈ। ਤੇ ਇਹ ਮਤਲਬ ਲੇਟੈਸਟ ਵੀਡੀਓਜ਼ ਹੀ ਨੇ, ਆਪਾਂ ਇਹਨੂੰ ਲੇਟੈਸਟ ਹੀ ਕਹਿ ਸਕਦੇ ਹਾਂ। ਜਿਵੇਂ ਆਹ ਪੰਦਰਾਂ ਮਈ ਦੀ ਹੈ, ਤੇ ਐਦਾਂ ਇਹ ਲੇਟੈਸਟ ਵੀਡੀਓਜ਼ ਨੇਗੀਆਂ। ਤੇ ਉਸ ਤੋਂ ਬਾਅਦ ਆਪਾਂ ਜਦ ਦੇਖਦੇ ਹਾਂ ਕਿ ਇਹਨਾਂ ਨੇ ਫਿਰ ਨੈਕਸਟ ਜਿਹੜੀ ਵੀਡੀਓ ਇੱਕ ਪਾਈ ਹੈ, ਉਹਦੇ ਵਿੱਚ ਇਹ ਲਿਖਦੇ ਨੇ ਕਿ ਭੈਣ ਹੁਣੀ ਲਿਖ ਰਹੇ ਨੇ ਕਿ ਵੀ ਚਾਹ ਵਾਲੀ ਕੁੜੀ ਪਲੀਜ਼ ਸਪੋਰਟ ਕਰੋ। ਆਹ ਵਾਲੀ ਵੀਡੀਓ ਥੱਲੇ ਤਾਂ ਲਿਖਿਆ ਵੀ ਚਾਹ ਵਾਲੀ ਕੁੜੀ ਆ ਵੀ ਪਲੀਜ਼ ਮੈਨੂੰ ਸਪੋਰਟ ਕਰੋ, ਇਹਨਾਂ ਖੁਦ ਲਿਖਿਆ ਹੋਇਆ। ਫਿਰ ਅੱਗੇ ਇਹਨਾਂ ਫੇਰ ਇੱਕ ਵੀਡੀਓ ਪਾਈ ਹੈ, ਉੱਥੇ ਵੀ ਇਹਨਾਂ ਲਿਖਿਆ ਚਾਹ ਵਾਲੀ ਕੁੜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਉਸ ਤੋਂ ਬਾਅਦ ਵੀਡੀਓ ਪਾਈ ਹੈ, ਹੁਣ ਆਹ ਵੀਡੀਓ ਦੇਖੋ, ਇਹਦੇ ਵਿੱਚ ਇਹਨਾਂ ਲਿਖਿਆ ਹੋਇਆ ਕਿ ਬਾਪੂ ਹੈ ਨਹੀਂ, ਪਲੀਜ਼ ਸਪੋਰਟ, ਬਾਪੂ ਹੈ ਨਹੀਂ। ਅੱਗੇ ਨੇ ਆਹ ਵੀਡੀਓ ਜਿਹੜੀ ਪਾਈ ਆ, ਇੱਥੇ ਨੇ ਲਿਖਿਆ ਵੀ ਪਲੀਜ਼ ਸਪੋਰਟ ਕਰੋ, ਬਾਪੂ ਹੈ ਨਹੀਂ, ਮੰਮਾ ਬਿਮਾਰ ਆ, ਵੀਰ ਨਿੱਕ ਨਿੱਕਾ ਹੈ ਤੇ ਮੇਰੀ ਚਾਹ ਦੁਕਾਨ ਆ। ਤੇ ਨਾਲ ਇਹਨਾਂ ਜੀਪੇ ਨੰਬਰ ਪਾਇਆ ਹੈ, ਗੂਗਲ ਪੇ ਨੰਬਰ ਪਾਇਆ ਹੋਇਆ, ਉੱਪਰ ਆ ਬਾਰਕੋਡ ਦਿੱਤਾ ਹੋਇਆ। ਤੇ ਆ ਉਸ ਤੋਂ ਅਗਲੀ ਪੋਸਟ ਆ, ਇਹਦੇ ਤੋਂ ਤੁਸੀਂ ਦੇਖੋ ਤੇ ਲਿਖਿਆ ਹੋਇਆ ਵੀ ਦਿਲ ਰੋ ਰਿਹਾ, ਰੂਹ ਤੜਫ ਰਹੀ ਹੈ, ਕੰਮ ਹੁਣ ਚੱਲਦਾ ਨਹੀਂ, ਦਿਲ ਰੋ ਰਿਹਾ, ਰਿਸ਼ਤੇਦਾਰ ਕੋਈ ਨਹੀਂ ਪੁੱਛਦਾ, ਅੱਖਾਂ 'ਚ ਫਿਕਰ ਹੈ। ਮਤਲਬ ਜੋ ਵੀ ਤਾਂ ਲਿਖਿਆ ਹੋਇਆ ਵੀ ਸਪੋਰਟ ਕਰੋ, ਵੀ ਮੰਨ ਲੈਂਦੇ ਇਹਨਾਂ ਨੂੰ ਕੋਈ ਟੈਨਸ਼ਨ ਆ ਵੀ ਬਹੁਤ ਦਿੱਕਤ ਪਰੇਸ਼ਾਨੀ 'ਚ ਨੇ, ਸਪੋਰਟ ਕਰੋ। ਪਰ ਗੱਲ ਇੱਥੇ ਇਹ ਆਉਂਦੀ ਆ ਵੀ ਤੁਸੀਂ ਸਪੋਰਟ ਕਾਹਦੀ ਮੰਗ ਰਹੇ ਹੋ? ਤੁਸੀਂ ਮਤਲਬ ਇੱਕ ਦੋ ਪੋਸਟਾਂ ਦੇ ਵਿੱਚ ਹੀ ਤੁਸੀਂ ਜੀਪੇ ਨੰਬਰ ਪਾ ਦਿੱਤਾ ਆਪਣਾ, ਮਈ ਦੇ ਵਿੱਚ ਤੁਸੀਂ ਨਾਰਮਲ ਵੀਡੀਓਜ਼ ਬਣਾ ਰਹੇ ਹੋ।
ਉਸ ਤੋਂ ਬਾਅਦ ਅਗਲੀ ਜਿਹੜੀ ਪੋਸਟ ਆ ਇੱਕੀ ਜੂਨ ਵਾਲੀ, ਆਹ ਦੇਖੋ, ਇਹ 'ਤੇ ਵੀ ਲਿਖਿਆ ਹੈ ਬਾਪੂ ਹੈ ਨਹੀਂ। ਮਤਲਬ ਇਹ ਗੱਲਾਂ ਜਿਵੇਂ ਲੋਕਾਂ ਨੂੰ ਸਿੰਪਥੀ ਲੈਣ ਵਾਲੀ ਗੱਲ ਹੋ ਜਾਂਦੀ ਹੈ ਨਾ, ਫਿਰ ਇੱਥੇ ਤਾਂ ਭੈਣ ਹੁਣੀ ਸ਼ੱਕ ਦੇ ਵਿੱਚ ਆ ਜਾਂਦੇ ਨੇ ਵੀ ਤੁਸੀਂ ਇਹ ਕਿਉਂ ਲਿਖ ਰਹੇ ਹੋ। ਜਿਵੇਂ ਹੁਣ ਆਹ ਲਿਖਿਆ ਵੀ ਸਪੋਰਟ ਕਰੋ, ਇਹ ਗੱਲ ਸਮਝ ਆਉਂਦੀ ਆ ਵੀ ਹਾਂ ਵੀ ਸਾਡੇ ਕੋਲ ਚਾਹ ਪੀ ਕੇ ਚਲੇ ਜਾਓ। ਪਰ ਜੇ ਤੁਸੀਂ ਗੂਗਲ ਪੇ ਨੰਬਰ ਪਾਓਗੇ ਤਾਂ ਲੋਕਾਂ ਨੂੰ ਫਿਰ ਸ਼ੱਕ ਹੋਊਗਾ ਹੀ ਵੀ ਹਾਂ ਨਾ, ਜੇ ਕੋਈ ਬੰਦਾ ਘਰੇ ਬੈਠਾ ਚੱਲ ਫਿਰ ਨਹੀਂ ਸਕਦਾ, ਉਹ ਗੂਗਲ ਪੇ ਨੰਬਰ ਪਾਵੇ ਤਾਂ ਗੱਲ ਸਮਝ ਆਉਂਦੀ ਆ ਵੀ ਤੁਸੀਂ ਜੇ ਕੰਮ ਸ਼ੁਰੂ ਕੀਤਾ ਫਿਰ ਤੁਸੀਂ ਕੰਮ ਤੇ ਆਪਣਾ ਭਰੋਸਾ ਰੱਖੋ। ਤੇ ਜਿਵੇਂ ਹੁਣ ਆਹ ਲਿਖਿਆ ਵੀ ਪਲੀਜ਼ ਮੇਰੀ ਹੈਲਪ ਕਰ ਦਿਓ, ਮੈਨੂੰ ਪੈਸੇ ਦੀ ਲੋੜ ਆ, ਪਲੀਜ਼ ਜਿੰਨਾ ਹੋ ਸਕੇ ਮੇਰੀ ਹੈਲਪ ਕਰ ਦਿਓ, ਪਲੀਜ਼ ਵੀਰ ਜਾਂ ਭੈਣ ਮੇਰੇ ਹੈਲਪ ਕਰ ਦਿਓ। ਉਹਦਾ ਮਤਲਬ ਇਹ ਫਿਰ ਇਹ ਤੋਂ ਇਹੀ ਲੱਗਦਾ ਨਾ ਵੀ ਤੁਸੀਂ ਐ ਨਹੀਂ ਕਹਿ ਰਹੇ ਵੀ ਸਾਡੇ ਕੋਲ ਚਾਹ ਪੀ ਕੇ ਜਾਓ, ਤੁਸੀਂ ਕਹਿ ਰਹੇ ਵੀ ਸਾਨੂੰ ਮਤਲਬ ਪੈਸੇ ਵੱਲੋਂ ਹੈਲਪ ਕਰ ਦਿਓ ਸਾਡੀ। ਤੇ ਦੂਜੀ ਗੱਲ ਅਸੀਂ ਇਹ ਵੀ ਨੋਟਿਸ ਕੀਤੀ, ਜਿਵੇਂ ਇੱਕ ਜਗ੍ਹਾ ਭੈਣ ਹੋਣਾਂ ਨੇ ਕਿਹਾ ਵੀ ਸਾਨੂੰ ਲੋਕੀ ਛੇੜਦੇ ਨੇ ਨਾ ਵੀ ਹਾਂ ਚਾਹ ਵਾਲੇ ਆ ਗਏ, ਚਾਹ ਵਾਲੀ ਕੁੜੀ ਆ ਗਈ। ਪਰ ਹੁਣ ਤੁਸੀਂ ਜੇ ਖੁਦ ਧਿਆਨ ਨਾਲ ਦੇਖੋ, ਇਹਨਾਂ ਨੇ ਖੁਦ ਲਿਖਣਾ ਸ਼ੁਰੂ ਕੀਤਾ ਵੀ ਚਾਹ ਵਾਲੀ ਕੁੜੀ। ਇਹਨਾਂ ਨੇ ਆਪਣੇ ਬਾਇਓ ਦੇ ਵਿੱਚ ਵੀ ਇੰਸਟਾਗ੍ਰਾਮ ਤੇ ਲਿਖਿਆ ਹੈ ਚਾਹ ਵਾਲੀ ਕੁੜੀ, ਹਰ ਜਗ੍ਹਾ ਇਹਨਾਂ ਚਾਹ ਵਾਲੀ ਕੁੜੀ ਲਿਖਦੇ ਨੇ। ਤੇ ਉਹ ਫਿਰ ਚੱਲ ਤੁਸੀਂ ਤਾਂ ਖੁਦ ਕਹਿੰਦੇ ਹੋ ਅਸੀਂ ਚਾਹ ਵਾਲੀ ਕੁੜੀ ਹੈ, ਜੇ ਤੁਹਾਨੂੰ ਕੋਈ ਕਹਿ ਰਿਹਾ ਤਾਂ ਇਹਦੇ ਵਿੱਚ ਗੁੱਸਾ ਕਰਨ ਵਾਲੀ ਕੋਈ ਲੋੜ ਤਾਂ ਹੈ ਨਹੀਂ। ਤੇ ਜਿਵੇਂ ਹੁਣ ਆਹ ਕੋਈ ਵੀਰ ਗਿਆ ਸੀ ਇਹਨਾਂ ਨੂੰ ਸਪੋਰਟ ਕਰਨ ਵਾਸਤੇ, ਤੇ ਇਹ ਵੀਰ ਮੈਨੂੰ ਲੱਗਦਾ ਪਹਿਲੀ ਵਾਰ ਇਹੀ ਗਿਆ ਸੀ, ਕੋਈ ਵਲੋਗਰ ਹੈ, ਇਹਨਾਂ ਦਾ ਸਪੋਰਟ ਇਹਨੇ ਕਾਫੀ ਕੀਤੀ ਤੇ ਮੈਂ ਵੀ ਇਹ ਵੀਡੀਓ ਲਾਈਕ ਕੀਤੀ ਸੀਗੀ। ਤੇ ਇੱਥੇ ਵੀ ਇਹਨਾਂ ਨੇ ਇਹੀ ਲਿਖਿਆ ਹੋਇਆ ਵੀ ਪਿਤਾ ਹੈ ਨਹੀਂ ਤੇ ਮਾਤਾ ਬਿਮਾਰ ਆ, ਭਰਾ ਅਜੇ ਛੋਟਾ। ਮਤਲਬ ਪਿਤਾ ਨੂੰ ਤੁਸੀਂ ਸਿੱਧਾ ਕਹੋ ਵੀ ਪਿਤਾ ਸਾਡੇ ਨਾਲ ਅਲੱਗ ਹੋ ਚੁੱਕੇ ਨੇ। ਤੇ ਫਿਰ ਬਾਅਦ ਵਿੱਚ ਕੀ ਗੱਲ ਹੋਈ, ਫਿਰ ਬਾਅਦ ਵਿੱਚ ਜਦ ਇਹਨਾਂ ਕੋਲ ਜ਼ਿਆਦਾ ਮੀਡੀਆ ਆਉਣ ਲੱਗ ਗਿਆ, ਕਾਫੀ ਲੋਕ ਆਉਣ ਲੱਗ ਗਏ, ਵਲੋਗਰ ਆਉਣ ਲੱਗ ਗਏ। ਇੱਕ ਮੈਂ ਦੇਖਿਆ ਇੱਕ ਪੁਲਿਸ ਅਫਸਰ ਵੀ ਇਹਨਾਂ ਦੀ ਹੈਲਪ ਕਰਨ ਗਏ। ਫਿਰ ਹੌਲੀ ਹੌਲੀ ਇਹ ਕਹਿਣ ਲੱਗ ਗਏ ਵੀ ਯਾਰ ਹੁਣ ਤਾਂ ਗੱਲ ਜ਼ਿਆਦਾ ਵੱਧ ਗਈ। ਫਿਰ ਇਹ ਕਹਿਣ ਲੱਗੇ ਵੀ ਪਿਤਾ ਜਿਹੜਾ ਸਾਡਾ ਉਹ ਨਸ਼ੇੜੀ ਆ, ਹਨਾ, ਨਸ਼ੇ ਕਰਦਾ ਸੀ, ਸਾਨੂੰ ਛੱਡ ਗਿਆ, ਕੁੱਟਮਾਰ ਕਰਦਾ ਸੀ। ਤੇ ਉਹ ਫਿਰ ਗੱਲ ਉੱਧਰ ਨੂੰ ਚਲੀ ਗਈ। ਆਹ ਦੇਖੋ, ਇੱਥੇ ਵੀ ਨਾ ਲਿਖਿਆ ਹੋਇਆ ਵੀ ਪਿਓ ਹੈ ਨਹੀਂ। ਮਤਲਬ ਅਠਾਈ ਜੂਨ ਤੱਕ ਇਹ ਇਹੀ ਗੱਲ ਕਹੀ ਗਈ ਵੀ ਪਿਓ ਹੈ ਨਹੀਂ। ਦਸ ਪੰਦਰਾਂ ਦਿਨ ਪਹਿਲਾਂ ਦੀ ਗੱਲ ਆ ਵੀ ਅਠਾਈ ਜੂਨ ਤੱਕ ਇਹ ਕਹੀ ਗਈ ਵੀ ਪਿਓ ਹੈ ਨਹੀਂ। ਆ ਆਹ ਦੇਖੋ, ਹੁਣ ਮਾਤਾ ਇਹਨਾਂ ਨਾਲ ਖੜੀ ਕੰਮ ਕਰਾ ਰਹੀ ਹੈ, ਇਹਨੂੰ ਵੀ ਕਹਿੰਦੇ ਵੀ ਬਿਮਾਰ ਆ ਇਹ। ਦੇਖੋ ਜੀ, ਹੈਲਪ ਕਰਨੀ ਬਣਦੀ ਆ, ਹੈਲਪ ਸਭ ਨੂੰ ਕਰਨੀ ਚਾਹੀਦੀ ਆ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਹਿਣ ਵਾਲੇ ਵੀ ਬਈ ਉਹਦੀ ਹੈਲਪ ਨਾ ਕਰੋ। ਜਿਹੜੀ ਜਿਹਦੀ ਗੁੰਜਾਇਸ਼ ਹੈਗੀ ਆ, ਉਹ ਸਾਰੇ ਭੈਣ ਦੀ ਹੈਲਪ ਕਰਨ। ਪਰ ਇਹ ਜੋ ਗੱਲਾਂ ਨੇ, ਇਹ ਕੁਝ ਸਵਾਲ ਖੜੇ ਹੁੰਦੇ ਨੇ, ਇਹ ਸਵਾਲਾਂ ਦੇ ਲੋਕਾਂ ਦੇ ਮਨ 'ਚ ਵੀ ਨੇ, ਸਾਨੂੰ ਵੀ ਇਹ ਲੱਗੇ ਵੀ ਇਹ ਸਵਾਲ ਮਤਲਬ ਹੈ ਕਿ ਇਹਨਾਂ ਦਾ ਜਵਾਬ ਇਹਨੂੰ ਦੇਣਾ ਚਾਹੀਦਾ। ਜਦ ਫਿਰ ਹੁਣ ਗੱਲ ਇਹਨਾਂ ਦੀ ਇੱਦਾਂ ਚੱਲੀ, ਫਿਰ ਇਹ ਕਹਿੰਦੇ ਵੀ ਜਦ ਪਿਤਾ ਸਾਨੂੰ ਕੁੱਟਦੇ ਮਾਰਦੇ ਸੀ, ਫਿਰ ਬਾਅਦ ਵਿੱਚ ਉਹ ਪਿਤਾ ਦਾ ਵੀ ਜਿਹੜਾ ਹੈਗਾ ਉਹ ਵੀ ਉਹ ਸਾਹਮਣੇ ਆ ਗਏ। ਪਿਤਾ ਦਾ ਵੀ ਬਿਆਨ ਤੁਸੀਂ ਸੁਣ ਹੀ ਲਿੱਤਾ, ਉਹਨਾਂ ਦੇ ਪਿੰਡ ਵਾਲੇ ਵੀ ਕਹਿ ਰਹੇ ਆ ਵੀ ਉਹ ਬੰਦਾ ਤਾਂ ਕੋਈ ਨਸ਼ਾ ਕਰਦਾ ਹੀ ਨਹੀਂ ਹੈਗਾ। ਹੁਣ ਦੇਖੋ, ਮੰਨ ਲੈਂਦੇ ਆ ਵੀ ਪਿਤਾ ਵੀ ਗਲਤ ਹੋ ਸਕਦਾ, ਮਾਤਾ ਵੀ ਗਲਤ ਹੋ ਸਕਦੀ ਹੈ, ਪਰ ਜੋ ਚੀਜ਼ਾਂ ਆਪਾਂ ਅੱਖੀਂ ਦੇਖ ਰਹੇ ਹਾਂ, ਜਿਵੇਂ ਉਹ ਪਿਤਾ ਆਪਣੀ ਮਾਤਾ ਦੀ ਸੇਵਾ ਕਰ ਰਿਹਾ ਹੈ, ਮਤਲਬ ਉਹ ਆਪਣੀ ਮਾਂ ਨੂੰ ਸਾਂਭ ਰਿਹਾ ਹੈ, ਫਿਰ ਉਹ ਬੰਦੇ ਨੂੰ ਅਸੀਂ ਬਿਲਕੁਲ ਵੀ ਗਲਤ ਨਹੀਂ ਕਹਿ ਸਕਦੇ ਨਾ।
ਤੇ ਚਲੋ ਆਪਾਂ ਧਾਰਮਿਕ ਪੱਖੋਂ ਨਹੀਂ ਅਸੀਂ ਗੱਲ ਕਰਦੇ ਵੀ ਹਨਾ, ਅਸੀਂ ਕਹਿ ਦਈਏ ਵੀ ਅੰਮ੍ਰਿਤਧਾਰੀ ਬੰਦਾ, ਜਿਵੇਂ ਸਾਰੇ ਮੀਡੀਆ ਵਾਲੇ ਕਹਿੰਦੇ ਵੀ ਅੰਮ੍ਰਿਤਧਾਰੀ ਬੰਦੇ ਤੇ ਇਲਜ਼ਾਮ ਲਾ ਰਹੇ ਹੋ। ਦੇਖੋ, ਅਸੀਂ ਉਸ ਧਾਰਮਿਕ ਪੱਖ 'ਚ ਨਹੀਂ ਪੈਂਦੇ ਹੈਗੇ, ਪਰ ਅਸੀਂ ਜੋ ਦੇਖ ਰਹੇ ਹਾਂ, ਆਪਾਂ ਸੁਣ ਰਹੇ ਹਾਂ, ਆਪਾਂ ਉਸ ਹਿਸਾਬ ਨਾਲ ਤਾਂ ਆਪਾਂ ਆਪਣਾ ਦਿਮਾਗ ਲਗਾ ਕੇ ਕੁਛ ਇੱਕ ਬੰਦੇ ਬਾਰੇ ਸੋਚ ਸਕਦੇ ਹਾਂ ਵੀ ਹਾਂ, ਇਹ ਗੱਲ ਤਾਂ ਦਿਖ ਹੀ ਰਹੀ ਸੀ ਵੀ ਉਹਦੀ ਮਾਤਾ ਨੂੰ ਕਿਵੇਂ ਪਿਆਰ ਨਾਲ ਸਾਂਭ ਰਿਹਾ। ਜੇ ਉਹ ਬੰਦਾ ਇੰਨਾ ਹੀ ਨਸ਼ੇੜੀ ਜਾਂ ਨਸ਼ੇ ਕਰਦਾ ਹੁੰਦਾ, ਉਹ ਆਪਣੀ ਮਾਂ ਨੂੰ ਥੋੜ੍ਹਾ ਸਾਂਭਦਾ। ਉਹ ਆਪਣੇ ਪਿਆਰ ਨਾਲ ਆਪਣੀ ਮਾਤਾ ਨੂੰ ਸਾਂਭਣ ਲੱਗਿਆ ਹੋਇਆ। ਤੇ ਹੋ ਸਕਦਾ ਵੀ ਜਿਵੇਂ ਉਹ ਕਹਿੰਦੇ ਨੇ ਵੀ ਉਹਨੇ ਇਲਜ਼ਾਮ ਲਗਾਏ ਨੇ ਵੀ ਸਾਡੀ ਮਾਤਾ ਨਾਲ ਕੁੱਟਮਾਰ ਵੀ ਕੀਤੀ, ਮੇਰੀ ਮਾਂ ਦਾ ਚੁੱਲ੍ਹਾ ਤੋੜਤਾ, ਤੇ ਫਿਰ ਉਹ ਗੱਲਾਂ ਤੋਂ ਬਚਣ ਲਈ ਅਗਲਾ ਅਲੱਗ ਹੋਇਆ ਹੋਵੇ ਵੀ ਹਾਂ, ਮੇਰੀ ਮਾਂ ਦਾ ਕੋਈ ਹੋਰ ਨੁਕਸਾਨ ਨਾ ਹੋ ਜੇ। ਮਤਲਬ ਇਹ ਗੱਲਾਂ ਦੇ ਵੀ ਇਹ ਭੈਣ ਹੁਣਾਂ ਦੇ ਮਾਤਾ ਨੇ ਕੋਈ ਜਵਾਬ ਨਹੀਂ ਦਿੱਤਾ, ਕੋਈ ਆਪਣਾ ਦੱਸਿਆ ਨਹੀਂ ਵੀ ਹਾਂ ਵੀ ਇਹ ਗੱਲਾਂ ਸੱਚੀਆਂ ਨੇ, ਝੂਠੀਆਂ ਨੇ। ਜਦ ਉਹ ਬੰਦੇ ਨੇ ਕਹਿਤਾ ਵੀ ਸਭ ਜਿਹਨੂੰ ਮਰਜ਼ੀ ਪੁੱਛ ਲਓ, ਮੈਂ ਤਾਂ ਦਸ ਪੰਦਰਾਂ ਸਾਲ ਹੋ ਗਏ, ਮੈਂ ਤਾਂ ਨਸ਼ਾ ਕਰਦਾ ਹੀ ਕਦੇ ਜ਼ਿੰਦਗੀ 'ਚ ਨਹੀਂ ਕੀਤਾ, ਦਸ ਪੰਦਰਾਂ ਸਾਲ ਹੋ ਗਏ ਮੈਂ ਤਾਂ ਅੰਮ੍ਰਿਤ ਛਕਿਆ ਹੋਇਆ। ਤੇ ਉਹਦੇ ਪਿੰਡ ਵਾਲੇ ਵੀ ਉਹਦੇ ਹੱਕ 'ਚ ਬੋਲ ਰਹੇ ਨੇ ਬੰਦੇ ਦੇ। ਫਿਰ ਜਦ ਤੁਸੀਂ ਕਹਿ ਰਹੇ ਹੋ ਵੀ ਉਹ ਨਸ਼ਾ ਕਰਦਾ ਤੇ ਉਹ ਬੰਦੇ ਨੇ ਕਹਿਤਾ ਵੀ ਮੈਂ ਤਾਂ ਕਦੇ ਜ਼ਿੰਦਗੀ 'ਚ ਨਸ਼ਾ ਕੀਤਾ ਨਹੀਂ, ਫਿਰ ਇਸ ਭੈਣ ਨੇ ਮਾਫੀ ਮੰਗ ਲਈ ਮੀਡੀਆ ਦੇ ਵਿੱਚ ਕਿ ਮੈਂ ਮਾਫੀ ਮੰਗਦੀ ਹਾਂ, ਮੈਨੂੰ ਪਤਾ ਨਹੀਂ ਸੀ। ਫਿਰ ਇਸ ਦਾ ਮਤਲਬ ਤੁਸੀਂ ਝੂਠੇ ਇਲਜ਼ਾਮ ਲਾਈ ਜਾਂਦੇ ਹੋ ਕਿਸੇ ਤੇ। ਤੁਸੀਂ ਸਿੱਧਾ ਕਹੋ ਵੀ ਸਾਡਾ ਪਿਤਾ ਅਲੱਗ ਹੋ ਚੁੱਕਿਆ ਤੇ ਸਾਨੂੰ ਪੈਸੇ ਲੋੜ ਆ, ਵੀ ਸਾਡੀ ਹੈਲਪ ਕਰ ਦਿਓ। ਇਹ ਗੱਲ ਸਮਝ ਆਉਂਦੀ ਹੈ। ਤੁਸੀਂ ਕਿਸੇ ਨੂੰ ਬਦਨਾਮ ਕਰਕੇ ਥੋੜ੍ਹਾ ਤੁਸੀਂ ਕਿਸੇ ਨੂੰ ਮਦਦ ਲੈ ਸਕਦੇ ਹੋ। ਬਾਕੀ ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀ ਥਲੀ ਵੀਰ ਦੀ, ਜਗਦੀਪ ਸਿੰਘ ਥਲੀ ਵੀਰ, ਲੋਕ ਪੰਜਾਬ ਚੈਨਲ ਤੋਂ। ਇਹਨਾਂ ਨੇ ਕਾਫੀ ਵਧੀਆ ਇੰਟਰਵਿਊ ਕੀਤੀ ਕੁੜੀ ਦੀ ਤੇ ਕਾਫੀ ਮਤਲਬ ਤਿੱਖੇ ਸਵਾਲ ਵੀ ਕੀਤੇ ਤੇ ਕਾਫੀ ਮਤਲਬ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਸੀ ਉਹ ਕੀਤੇ, ਤੇ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਉਸ ਚੀਜ਼ ਨੂੰ ਦੋਨੋਂ ਪੱਖ ਰੱਖ ਕੇ ਗੱਲ ਕੀਤੀ। ਐਦਾਂ ਦੀ ਪੱਤਰਕਾਰਿਤਾ ਹੋਣੀ ਚਾਹੀਦੀ ਆ ਵੀ ਆਪਾਂ ਇੱਕ ਪੱਖ ਹੀ ਦਿਖਾਈ ਜਾਈਏ ਦਿਖਾਈ ਜਾਈਏ, ਹੋਰ ਦੂਜੇ ਵੱਲ ਪੁੱਛੀ ਨਾ, ਦੇਖੀ ਨਾ, ਸੁਣੀ ਨਾ, ਤਾਂ ਇਹ ਵੀ ਗਲਤ ਆ ਗੱਲ। ਤਾਂ ਹੀ ਮਤਲਬ ਆਪਣੇ ਜਿਹੜੇ ਪੰਜਾਬ ਦੇ ਲੋਕ ਨੇ ਇਹ ਥੋੜ੍ਹੇ ਜ਼ਿਆਦਾ ਜਜ਼ਬਾਤੀ ਜਿਹੇ ਹੁੰਦੇ ਨੇ, ਇਹ ਮਤਲਬ ਇੱਕ ਪੱਖ ਸੁਣ ਕੇ ਹੀ ਨਾਲ ਦੀ ਨਾਲ ਹੀ ਇਹ ਆਪਣਾ ਡਿਸੀਜ਼ਨ ਲੈ ਲੈਂਦੇ ਨੇ ਵੀ ਹਾਂ ਬਈ ਆਹੀ ਗੱਲ ਹੋਣੀ, ਤੇ ਇਹ 'ਚ ਥੋੜ੍ਹਾ ਜਜ਼ਬਾਤੀ ਜ਼ਿਆਦਾ ਹੁੰਦੇ, ਜਲਦੀ ਮਤਲਬ ਭਾਵਨਾਵਾਂ 'ਚ ਵਹਿ ਜਾਂਦੇ ਨੇ। ਪਰ ਇਹੋ ਜਿਹੀ ਪੱਤਰਕਾਰਿਤਾ ਹੋਣੀ ਚਾਹੀਦੀ ਹੈ ਤੇ ਆਪਣੇ ਲੋਕਾਂ ਨੂੰ ਵੀ ਥੋੜ੍ਹਾ ਸਬਰ ਰੱਖਣਾ ਚਾਹੀਦਾ ਵੀ ਆਪਾਂ ਦੋਨੋਂ ਪੱਖ ਜਾਣ ਲਈਏ, ਫਿਰ ਆਪਾਂ ਕੋਈ ਨਤੀਜੇ 'ਤੇ ਪਹੁੰਚਿਆ ਕਰੀਏ। ਬਾਕੀ ਆਪਾਂ ਗੱਲ ਆ ਵੀ ਕਰਾਂਗੇ ਜ਼ਰੂਰ, ਜਿਵੇਂ ਆ ਮਨਦੀਪ ਸਿੰਘ ਮੰਨਾ ਭਾਜੀ ਨੇ ਵੀ ਇਹ ਗਏ ਸੀ, ਕੁੜੀ ਨੂੰ ਇੱਕ ਲੱਖ ਰੁਪਇਆ ਦੇ ਕੇ ਆਏ, ਵੀ ਬੜੀ ਵੱਡੀ ਗੱਲ ਆ ਵੀ ਆਪਾਂ ਇੱਦਾਂ ਸਪੋਰਟ ਕਰਨੀ ਚਾਹੀਦੀ ਹੈ। ਤੇ ਪਰ ਉਦੋਂ ਫਿਰ ਲੋਕਾਂ ਨੇ ਜਦ ਅਗਲੇ ਦਿਨ ਪਿਤਾ ਜੀ ਦੀ ਵੀਡੀਓ ਆ ਗਈ ਤਾਂ ਲੋਕਾਂ ਨੇ ਇਹਨਾਂ ਨੂੰ ਵੀ ਕਾਫੀ ਨੈਗੇਟਿਵ ਕਮੈਂਟ ਕੀਤੇ ਵੀ ਹਨਾ ਤੁਸੀਂ ਕਿਉਂ ਦੇ ਕੇ ਆਏ। ਪਰ ਅਗਲੇ ਦਿਨ ਹੁਣ ਅੱਜ ਆਪਾਂ ਦੇਖ ਰਹੇ ਹਾਂ ਵੀਡੀਓ ਇਹਨਾਂ ਦੀ ਕਿ ਇਹ ਉਹਨਾਂ ਦੇ ਘਰੇ ਵੀ ਗਏ, ਪਿਤਾ ਦੇ, ਜਿਹੜੀ ਭੈਣ ਇਹਦੇ ਪਿਤਾ ਦੇ ਘਰੇ ਤੇ ਇਹਦੀ ਦਾਦੀ ਦੇ ਘਰੇ ਵੀ ਗਏ ਤੇ ਉਹਨਾਂ ਨਾਲ ਵੀ ਇਹ ਗੱਲਬਾਤ ਕਰਕੇ ਤੇ ਇਹ ਕਹਿੰਦੇ ਵੀ ਮਾਤਾ ਨੇ ਵੀ ਮੈਨੂੰ ਕਿਹਾ ਵੀ ਤੂੰ ਸਾਡੀ ਤਾਂ ਮਦਦ, ਮੇਰੀ ਤਾਂ ਮਦਦ ਕੀਤੀ ਨਹੀਂ, ਤੇ ਕਹਿੰਦੇ ਮੈਂ ਮਾਤਾ ਨੂੰ ਵੀ ਇੱਕ ਲੱਖ ਰੁਪਇਆ ਦੇਣ ਆਇਆ। ਚਲੋ ਉਹ ਵੀ ਚਲੋ ਠੀਕ ਆ ਤੁਹਾਡੀ ਗੱਲ, ਤੁਹਾਡੇ ਕੋਲ ਪੈਸੇ ਆ, ਤੁਸੀਂ ਜਿਹਨੂੰ ਮਰਜ਼ੀ ਦੇਈ ਜਾਓ, ਜਿਹਨੂੰ ਤੁਹਾਨੂੰ ਠੀਕ ਲੱਗਦਾ ਵੀ ਹਾਂ ਲੋੜਵੰਦ ਹੈ। ਪਰ ਤੁਸੀਂ ਇੱਕ ਗੱਲ ਕਹੀ ਵੀ ਮੈਂ ਸਵੇਰੇ ਮਤਲਬ ਕੁੜੀ ਕੋਲ ਜਾਣ ਤੋਂ ਪਹਿਲਾਂ ਇਹਦੇ ਪਿਤਾ ਨਾਲ ਗੱਲ ਕਰਕੇ ਗਿਆ। ਵੀ ਜੇ ਤੁਸੀਂ ਗੱਲ ਕਰਕੇ ਗਏ ਸੀ, ਫਿਰ ਤੁਸੀਂ ਉਹ ਕੁੜੀ ਨੂੰ ਜਾ ਕੇ ਕਿਉਂ ਨਹੀਂ ਸਵਾਲ ਕੀਤੇ ਵੀ ਤੇਰਾ ਪਿਤਾ ਤਾਂ ਇੱਦਾਂ ਦਾ ਲੱਗਦਾ ਨਹੀਂ ਹੈਗਾ ਜਿੱਦਾਂ ਤੂੰ ਇਲਜ਼ਾਮ ਲਗਾ ਰਹੀ ਹੈ? ਤੁਸੀਂ ਉਹਨੂੰ ਵੀ ਥੋੜ੍ਹਾ ਸਮਝਾਉਂਦੇ। ਮੈਨੂੰ ਇੱਥੇ ਕਿਤੇ ਨਾ ਕਿਤੇ ਐਂ ਲੱਗਦਾ ਵੀ ਮਨਦੀਪ ਸਿੰਘ ਮੰਨਾ ਭਾਜੀ ਮਤਲਬ ਆਪਣਾ ਉਹ ਕੁੜੀ ਦੇ ਪੱਖੋਂ ਹੀ ਬਸ ਇੱਕ ਦੇਖ ਰਹੇ ਨੇ ਵੀ ਹਾਂ ਇੱਕ ਬੱਚਾ ਕਹਿ ਲਓ ਜਾਂ ਇੱਕ ਜਵਾਕ ਸੜਕ 'ਤੇ ਖੜ੍ਹਾ, ਉਹਨਾਂ ਨੂੰ ਉਹ ਦਿਖ ਰਿਹਾ ਵੀ ਉਸ ਤਰੀਕੇ ਨਾਲ ਉਹਨੂੰ ਦੇਖ ਰਹੇ ਨੇ। ਦੂਜਾ ਪੱਖ ਨੂੰ ਥੋੜ੍ਹਾ ਇੰਨੇ ਮਤਲਬ ਚੰਗੇ ਤਰੀਕੇ ਨਾਲ ਨਹੀਂ ਦੇਖ ਰਹੇ ਵੀ ਦੂਜਾ ਵੀ ਦੋਨਾਂ ਨੂੰ ਬਰਾਬਰ ਤਰੀਕੇ ਨਾਲ ਤੁਸੀਂ ਦੇਖੋ। ਠੀਕ ਆ, ਤੁਸੀਂ ਉਹਨਾਂ ਨੂੰ ਇੱਕ ਲੱਖ ਰੁਪਏ ਦੇ ਆਏ, ਪਰ ਤੁਸੀਂ ਫਿਰ ਉਹਨਾਂ ਨੂੰ ਇਹ ਗੱਲ ਵੀ ਕਹਿ ਤੀ, ਪਿਤਾ ਨੂੰ ਵੀ ਕਹਿ ਤਾ ਵੀ ਬੋਲ ਚਾਹ ਵਾਲੀ ਕੁੜੀ ਜਿੰਦਾਬਾਦ। ਉਹ ਬਜ਼ੁਰਗ ਮਾਂ ਵੀ ਤੁਸੀਂ ਕਹਿ ਰਹੇ ਹੋ ਵੀ ਬੋਲ ਚਾਹ ਵਾਲੀ ਕੁੜੀ ਜਿੰਦਾਬਾਦ, ਬੋਲ ਚਾਹ ਵਾਲੀ ਕੁੜੀ ਜਿੰਦਾਬਾਦ। ਤੇ ਉਹ ਗੱਲਾਂ ਥੋੜ੍ਹੀਆਂ ਨਾ ਮਤਲਬ ਚੰਗੀਆਂ ਜਿਹੀਆਂ ਨਹੀਂ ਲੱਗਦੀਆਂ ਹੈਗੀਆਂ ਵੀ ਤੁਸੀਂ ਪੈਸੇ ਦੇ ਤੇ ਠੀਕ ਆ, ਗੱਲ ਥੋੜ੍ਹੀ ਸਮਝ ਆਉਂਦੀ ਆ। ਤੁਸੀਂ ਬੱਚਿਆਂ ਨੂੰ ਵੀ ਸਮਝਾਓ ਤੇ ਤੁਸੀਂ ਉਹਨਾਂ ਨੂੰ ਵੀ ਸਮਝਾਓ, ਦੋਨਾਂ ਪੱਖਾਂ ਨੂੰ ਸਮਝਾਓ ਤਾਂ ਠੀਕ ਲੱਗਦੀ ਹੈ ਗੱਲ। ਆ ਜਿਵੇਂ ਆਪਾਂ ਫੇਸਬੁੱਕ 'ਤੇ ਆਪਾਂ ਦੇਖ ਰਹੇ ਹਾਂ ਮਨਦੀਪ ਸਿੰਘ ਮੰਨਾ ਭਾਈ ਦਾ ਪੇਜ ਆ, ਇਹ 'ਤੇ ਹੁਣ ਆਹ ਜਿਵੇਂ ਵੀਡੀਓ ਆ ਕੁੜੀ ਨੂੰ ਇਹ ਕਹਿੰਦੇ ਵੀ ਲਿਖਿਆ ਸੀ ਇਹਨਾਂ ਨੇ ਵੀ ਮੈਂ ਕੱਲ੍ਹ ਕੁੜੀ ਨੂੰ ਮਿਲ ਕੇ ਆਉਣਾ, ਚਾਰ ਦਿਨ ਪਹਿਲਾਂ ਮਿਹਨਤੀ ਭਰਾ ਭੈਣ ਨੂੰ ਮਿਲਣ ਜਾਵਾਂਗਾ ਤੇ ਮਿਲਾਂਗੇ ਕੱਲ੍ਹ। ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਪੋਸਟ ਪਾਈ ਆ। ਦੇਖੋ ਇਹ ਪੋਸਟ 'ਤੇ ਵੀ ਕਾਫੀ ਮਤਲਬ ਦੋ ਲੱਖ ਤੇਰਾਂ ਹਜ਼ਾਰ ਲਾਈਕ ਹੋਏ ਚੁੱਕੇ ਨੇ ਤੇ ਤੇਈ ਹਜ਼ਾਰ ਸ਼ੇਅਰ, ਤੇ ਵੀਡੀਓ ਵੀ ਮਿਲੀਅਨਸ ਦੇ ਵਿੱਚ ਗਈ ਹੋਣੀ ਇਹ। ਤੇ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਅੱਜ ਪਾਈ ਹੈ ਜਿਹੜੀ ਵੀਡੀਓ, ਨੌ ਘੰਟੇ ਪਹਿਲਾਂ ਦਿਖਾ ਰਹੀ ਹੈ ਵੀਡੀਓ ਜਿਹੜੀ, ਉਹਦੇ ਵਿੱਚ ਦੇਖੋ ਲਿਖਿਆ ਇਹਨਾਂ ਨੇ ਵੀ ਚਾਹ ਵਾਲੀ ਕੁੜੀ ਜਿੰਦਾਬਾਦ, ਦਾਦੀ ਪੋਤੀ ਜਿੰਦਾਬਾਦ, ਜੋ ਤੁਸੀਂ ਨੀਚੇ ਦੇਖ ਰਹੇ ਹੋਵੋਗੇ। ਬਾਕੀ ਅਖੀਰ ਵਿੱਚ ਅਸੀਂ ਇਹੀ ਗੱਲ ਕਹਾਂਗੇ ਵੀ ਜੋ ਸਵਾਲ ਖੜੇ ਹੁੰਦੇ ਨੇ ਉਹ ਇਹੀ ਨੇ ਕਿ ਤੁਸੀਂ ਆਪਣਾ ਜਿਵੇਂ ਪੋਸਟ ਪਾ ਰਹੇ ਹੋ ਕਿ ਬਾਪੂ ਹੈ ਨਹੀਂ, ਪਿਤਾ ਹੈ ਨਹੀਂ, ਤਾਂ ਉਹ ਪਿਤਾ ਹੈ ਸੀ, ਉਹ ਜਿਉਂਦਾ ਹੈ, ਤੇ ਤੁਸੀਂ ਕਿਹਾ ਉਹ ਨਸ਼ੇੜੀ ਹੈ, ਨਸ਼ੇ ਕਰਦਾ, ਪਰ ਉਹਨੇ ਉਹ ਨਸ਼ੇ ਨਹੀਂ ਕਰਦਾ ਤੇ ਤੁਸੀਂ ਖੁਦ ਵੀ ਮਾਫੀ ਮੰਗ ਲਿੱਤੀ ਹੈ। ਉਹਦੇ ਪਿੰਡ ਵਾਲੇ ਵੀ ਕਹਿੰਦੇ ਵੀ ਜਿਹਨੂੰ ਮਰਜ਼ੀ ਪੁੱਛ ਲਓ ਨਸ਼ੇ ਨਹੀਂ ਕਰਦਾ, ਉਹ ਵੀ ਗੱਲ ਤੁਹਾਡੀ ਝੂਠੀ ਨਿਕਲ ਗਈ। ਦੂਜਾ, ਜੇ ਤੁਸੀਂ ਚਾਹ ਦੀ ਦੁਕਾਨ ਖੋਲ੍ਹੀ ਹੈ ਤਾਂ ਤੁਸੀਂ ਲੋਕਾਂ ਨੂੰ ਇਹੀ ਗੱਲ ਕਹੋ ਕਿ ਸਾਡੀ ਆ ਕੇ ਚਾਹ ਪੀਓ, ਪਰ ਤੁਸੀਂ ਇੰਸਟਾਗ੍ਰਾਮ 'ਤੇ ਪਾ ਰਹੇ ਹੋ ਕਿ ਜੀਪੇ ਨੰਬਰ ਪਾ ਰਹੇ ਹੋ ਆਪਣਾ, ਤੇ ਨਾਲ ਦੀ ਨਾਲ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਵੀ ਤੁਹਾਡਾ ਮੈਂ ਦੇਖ ਰਿਹਾ ਕਿ ਪੰਜ ਹਜ਼ਾਰ ਫੋਲੋਵਰ ਤੋਂ ਇੱਕਦਮ ਹੀ ਵੀਹ ਹਜ਼ਾਰ, ਬਾਈ ਹਜ਼ਾਰ ਫੋਲੋਵਰ ਤੱਕ ਚਲਿਆ ਗਿਆ ਹੈ। ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਹੋਰ ਵੀ ਅੱਗੇ ਤੱਕ ਜਾਵੇ। ਜਿਵੇਂ ਆਪਾਂ ਉਦਾਹਰਨ ਦੇਖੀਏ, ਦਿੱਲੀ ਦੇ ਵਿੱਚ ਜਿਹੜਾ ਮੁੰਡਾ ਸੀ ਜਿਹੜੀ ਆਪਣੀ ਭੂਆ ਦੇ ਨਾਲ ਤੇ ਭੂਆ ਦੇ ਮੁੰਡੇ ਦੇ ਨਾਲ ਇੱਕ ਰੇਹੜੀ ਚਲਾਉਂਦਾ ਸੀਗਾ, ਰੋਲ ਬਣਾਉਂਦਾ ਸੀ, ਤੇ ਉਹ ਕਹਿੰਦਾ ਸੀ ਮੇਰੀ ਮਾਂ ਮੈਨੂੰ ਛੱਡ ਕੇ ਚਲੀ ਗਈ, ਮੇਰੇ ਪਿਤਾ ਦੀ ਡੈਥ ਹੋ ਗਈ, ਮੇਰੀ ਮਾਂ ਮੈਨੂੰ ਛੱਡ ਕੇ ਚਲੀ ਗਈ, ਛੱਡ ਕੇ ਚਲੀ ਗਈ। ਫਿਰ ਜਦੋਂ ਉਹ ਵਾਇਰਲ ਹੋ ਗਿਆ, ਮਸ਼ਹੂਰ ਹੋ ਗਿਆ, ਉਹਦੀ ਮਾਂ ਵੀ ਕਿਸੇ ਤਰੀਕੇ ਨਾਲ ਆ ਗਈ, ਤੇ ਬਾਅਦ ਵਿੱਚ ਹੁਣ ਅੱਜ ਉਹ ਮੁੰਡਾ ਆਪਣੀ ਮਾਂ ਨਾਲ ਖੜਾ, ਉਹ ਰੇਹੜੀ ਲਗਾ ਰਿਹਾ। ਤੇ ਜਦ ਉਹਨੂੰ ਪੁੱਛਦੇ ਆ ਵੀ ਤੂੰ ਪਹਿਲਾਂ ਐਂ ਬੋਲਦਾ ਸੀ ਮਾਂ ਦੇ ਖਿਲਾਫ, ਹੁਣ ਤੂੰ ਫਿਰ ਉਹ ਹੁਣ ਤੂੰ ਮਾਂ ਦੇ ਨਾਲ ਖੜਾ, ਤੇ ਉਹ ਮੁੰਡਾ ਕਹਿੰਦਾ ਕਿ ਮੈਨੂੰ ਤਾਂ ਮੇਰੀ ਭੂਆ ਨੇ ਬੋਲਿਆ ਸੀ ਬੋਲਣ ਨੂੰ, ਉਹਨਾਂ ਨੇ ਬੁਲਵਾਇਆ ਸੀ ਮੇਰੇ ਤੋਂ। ਹੁਣ ਉਹ ਦਸ ਬਾਰਾਂ ਸਾਲ ਦਾ ਮੁੰਡਾ ਕਹਿ ਲਓ ਛੋਟਾ ਹੀ ਹੈ, ਉਹ ਵੀ ਜਦ ਐਦਾਂ ਬੋਲ ਸਕਦਾ ਤਾਂ ਇਹ ਤਾਂ ਭੈਣ ਫੇਰ ਵੀ ਵੱਡੇ ਆ। ਜੇ ਆਪਾਂ ਕਹੀਏ ਵੀ ਜਵਾਕ ਆ ਵੀ ਨਹੀਂ, ਇਹ ਇਹਨੂੰ ਕੀ ਪਤਾ, ਇਹ ਇਹ ਤਾਂ ਫੇਰ ਸਤਾਰਾਂ ਅਠਾਰਾਂ ਸਾਲ ਦੇ ਨੇ। ਤਾਂ ਇਸ ਕਰਕੇ ਇਹ ਗੱਲਾਂ ਵੀ ਨੇ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਲੋਕੀ ਦਿਖਦਾ ਕੁਛ ਹੋਰ ਹੁੰਦਾ ਤੇ ਹੁੰਦਾ ਅਸਲ ਵਿੱਚ ਕੁਛ ਹੋਰ ਆ। ਇਹ ਕੁਝ ਸਾਡੇ ਨਿੱਜੀ ਵਿਚਾਰ ਨੇ, ਅਸੀਂ ਕਿਸੇ ਤੇ ਕੋਈ ਇਲਜ਼ਾਮ ਜਾਂ ਕੋਈ ਆਰੋਪ ਨਹੀਂ ਲਗਾ ਰਹੇ। ਇਹ ਸਾਨੂੰ ਜੋ ਲੱਗਿਆ ਅਸੀਂ ਉਸ ਹਿਸਾਬ ਨਾਲ ਆਪਣੇ ਵਿਚਾਰ ਦਿੱਤੇ, ਹੋ ਸਕਦਾ ਅਸੀਂ ਗਲਤ ਵੀ ਹੋਈਏ। ਅਸੀਂ ਆਪਣੇ ਸਰੋਤਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਪਲੀਜ਼ ਆਪਣੇ ਜਿਹੜੇ ਵਿਚਾਰ ਨੇ, ਜਿੱਥੇ ਸਾਡਾ ਸਹਿਮਤੀ ਅਸਹਿਮਤੀ ਆ, ਤੁਸੀਂ ਨੀਚੇ ਕਮੈਂਟ ਵਿੱਚ ਜ਼ਰੂਰ ਲਿਖਿਓ, ਤਾਂ ਜੋ ਅਸੀਂ ਵੀ ਸੋਚੀਏ ਵੀ ਹਾਂ ਵੀ ਅਸੀਂ ਕਿੱਥੇ ਗਲਤ ਸੀ ਜਾਂ ਅਸੀਂ ਸਹੀ ਸੀਗੇ ਜਾਂ ਗਲਤ ਆ। ਸਾਨੂੰ ਇਹ ਸੋਚਣੀ ਸਾਡੀ ਇਹ ਹੈ, ਸਾਡਾ ਕੋਈ ਇਹਨਾਂ ਦਾ ਕੋਈ ਨਿੱਜੀ ਤਾਂ ਹੈ ਨਹੀਂ। ਤੇ ਸਾਡੇ ਹਿਸਾਬ ਨਾਲ ਤਾਂ ਇਹ ਗੱਲਾਂ ਕੁਛ ਨੇ ਜੋ ਲੋਕਾਂ ਨੂੰ ਮਤਲਬ ਬੇਵਕੂਫ ਜਿਹਾ ਬਣਾਇਆ ਜਾ ਰਿਹਾ ਹੈ ਵੀ ਇੱਦਾਂ ਹੋਣਾ ਨਹੀਂ ਚਾਹੀਦਾ। ਚਾਹ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਮਿਹਨਤ ਕਰ ਰਹੇ ਹੋ ਤਾਂ ਬਹੁਤ ਵੱਡੀ ਗੱਲ ਹੈ। ਤੁਹਾਡੀ ਸਾਰੀ ਵਾਹ ਵਾਹ ਕਰਨਗੇ, ਤੁਹਾਨੂੰ ਲੋਕੀ ਆਪ ਹੀ ਦੇਣਗੇ, ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਜੀਪੇ ਨੰਬਰ ਲਿਖਣ ਦੀ ਲੋੜ ਨਹੀਂ ਪੈਣੀ, ਲੋਕੀ ਖੁਸ਼ ਹੋ ਕੇ ਤੁਹਾਨੂੰ ਤੁਹਾਡੀ ਹੈਲਪ ਕਰ ਦੇਣਗੇ। ਪਰ ਤੁਸੀਂ ਕਿਸੇ ਨੂੰ ਮਰ- ਮਰਿਆ ਸਾਬਿਤ ਕਰ ਦਿਓ ਜਾਂ ਕਿਸੇ ਨੂੰ ਨਸ਼ੇੜੀ ਕਹਿ ਦਿਓ, ਫਿਰ ਆਪਣੇ ਅਕਾਊਂਟ ਤੇ ਪਹਿਲਾਂ ਚੰਗੀਆਂ ਵਧੀਆ ਵੀਡੀਓ ਪਾਉਂਦੇ ਪਾਉਂਦੇ ਹਫ਼ਤੇ ਦਸ ਦਿਨ ਬਾਅਦ ਤੁਸੀਂ ਇਹੋ ਜਿਹੀਆਂ ਵੀਡੀਓ ਪਾਉਣ ਲੱਗ ਜਾਓ ਵੀ ਲੋੜ ਆ ਪੈਸੇ ਦੀ, ਇੱਦਾਂ ਉੱਦਾਂ, ਤੇ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਇਸ ਕਰਕੇ ਸਾਡੇ ਆਹੀ ਕੁਝ ਵਿਚਾਰ ਸੀਗੇ ਤੇ ਉਮੀਦ ਆ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਵੀਡੀਓ ਨੂੰ ਲਾਈਕ ਕਰ ਸਕਦੇ ਹੋ। ਇਸ ਚੈਨਲ ਤੇ ਹੋਰ ਵੀ ਪੰਜਾਬ ਨਾਲ ਸੰਬੰਧਿਤ ਮੁੱਦਿਆਂ ਤੇ ਅਸੀਂ ਆਪਣੀ ਖਾਸ ਰਿਪੋਰਟ ਸਮੇਂ-ਸਮੇਂ ਤੇ ਦਿੰਦੇ ਰਹਾਂਗੇ। ਮਿਲਦੇ ਹਾਂ ਬਹੁਤ ਜਲਦ ਨੈਕਸਟ ਵੀਡੀਓ ਦੇ ਵਿੱਚ, ਤੇ ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।